ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹੁ ਦਰਸ ਕਰ ਆਪਣੇ ਚੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪ ਨੇ ਕੱਲ੍ਹ ਤੱਕ ਸ੍ਰੀ ਰਾਗ ਦੀ ਵਾਰ ਦੇ ਸੱਤਵੀਂ ਪੌੜੀ ਤੱਕ ਜਿਹੜੀ ਹੈ ਗੁਰਬਾਣੀ ਸਰਵਣ ਕੀਤੀ। ਉਸ ਤੋਂ ਬਾਅਦ ਆਪ ਜੀ ਨੇ ਨੌਵੀਂ ਪੌੜੀ ਤੱਕ ਗੁਰਬਾਣੀ ਸਰਵਣ ਕੀਤੀ ਤੇ ਇਹਦੇ ਸੰਖੇਪ ਵਿਆਖਿਆ ਸਰਵਣ ਕੀਤੀ। ਹੁਣ ਕਰੋ ਕਿਰਪਾ, ਦਿਓ ਅਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਉਸ ਤੋਂ ਅੱਗੇ ਜਿਹੜੀ ਸ੍ਰੀ ਰਾਗ ਦੀ ਵਾਰ ਹੈ, ਇਹਦੀ ਗੁਰਬਾਣੀ ਦੀ ਸੰਖੇਪ ਵਿਆਖਿਆ, ਸੰਖੇਪ ਵਿਚਾਰ ਆਪਾਂ ਕਰ ਸਕੀਏ ਜੀ। ਸ਼ਲੋਕ ਮਹੱਲਾ ਤੀਜਾ। ਇਹ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਇਸ ਗੁਰਬਾਣੀ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਰਾਗ ਦੀ ਵਾਰ ਦੇ ਵਿੱਚ 86 ਨੰਬਰ ਅੰਗ ਤੇ ਵਰਣਨ ਕੀਤਾ ਹੈ, ਦਰਜ ਕੀਤਾ ਹੈ, ਲਿਖਿਆ ਹੈ ਜੀ। ਸ਼ਲੋਕ ਮਹੱਲਾ ਤੀਜਾ। ਪੰਡਿਤ ਪੜ੍ਹ ਪੜ੍ਹ ਉੱਚਾ ਕੂਕਦਾ, ਮਾਇਆ ਮੋਹਿ ਪਿਆਰ। ਜਿਹੜੇ ਪੰਡਤ ਹੈ ਨਾ, ਇਹ ਪੰਡਤ ਕਿਹਾ ਗਿਆ ਗਿਆਨੀ ਨੂੰ। ਇੱਕ ਤੇ ਬ੍ਰਾਹਮਣ ਹੈ ਜਾਤ, ਪੰਡਤ ਹੈ ਗਿਆਨੀ। ਸਾਡੇ ਵੀ ਕਈ ਜਿਹੜੇ ਗਿਆਨੀ ਹੋਏ ਨਾ ਪਹਿਲਾਂ, ਉਹਨਾਂ ਦੇ ਨਾਂ ਦੇ ਨਾਲ ਪੰਡਤ ਲੱਗਦਾ ਸੀ। ਇੱਕ ਪੰਡਤ ਬੀਰਬਲ ਹੈਗਾ ਸੀ, ਉਹ ਕਵੀਸ਼ਰ ਸੀ, ਉਹਨੂੰ ਪੰਡਤ ਬੀਰਬਲ ਕਹਿੰਦੇ ਸੀ। ਇਸ ਤਰ੍ਹਾਂ ਪੰਡਤ ਬਖਸ਼ੀਸ਼ ਸਿੰਘ ਜਿਹੜੇ ਆਪਣੇ ਟਕਸਾਲ ਦੇ ਬੜੇ ਵੱਡੇ ਵਿਦਵਾਨ ਹੋਏ ਨੇ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਵੀ ਕਿਸੇ ਸਮੇਂ ਰਹੇ ਨੇ। ਸੋ ਇਸ ਤਰ੍ਹਾਂ ਪੰਡਤ ਦਾ ਨਾਮ ਹੈ ਗਿਆਨੀ। ਗਿਆਨੀ, ਗਿਆਨਵਾਨ, ਪੰਡਤ, ਇਹ ਸ਼ਬਦ ਆ ਜਿਹੜੇ ਬੰਦੇ ਨੂੰ ਗਿਆਨ ਪ੍ਰਾਪਤ ਹੈ। ਹਿੰਦੂ ਪੂਜੇ ਦੇਹੁਰਾ, ਮੁਸਲਮਾਨ ਮਸੀਤ, ਨਾਮੇ ਸੇਈ ਸੇਵਿਆ, ਜੈ ਦੇਹੁਰਾ ਨਾ ਮਸੀਤ। ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਗਿਆਨੀ ਇਹ ਨਹੀਂ ਕਿਹਾ ਗਿਆ ਕਿ ਕੱਪੜੇ ਗਿਆਨੀਆਂ ਵਾਲੇ ਪਾ ਲਏ, ਚਿੱਟੇ ਕੱਪੜੇ ਪਾ ਲਏ, ਦਾੜ੍ਹਾ ਪ੍ਰਕਾਸ਼ ਕਰ ਲਿਆ, ਨੀਲੀ ਕਾਲੀ ਪੀਲੀ ਪੱਗ ਬੰਨ੍ਹ ਲਈ ਤੇ ਉਹ ਗਿਆਨੀ ਬਣ ਗਿਆ। ਗਿਆਨੀ ਉਸ ਨੂੰ ਕਿਹਾ ਜਾਂਦਾ ਜਿਹੜਾ ਵਿਅਕਤੀ ਗਿਆਨਵਾਨ ਹੋਵੇ। ਇਸ ਤਰ੍ਹਾਂ ਪੰਡਤ ਦਾ ਸ਼ਬਦ ਆ ਜਿਹੜਾ, ਪੰਡਤ ਤੇ ਗਿਆਨੀ ਇੱਕ ਹੀ ਸ਼ਬਦ ਹੈ ਤੇ ਉਧਰ ਆਪਣੇ ਮੁਸਲਮਾਨ ਧਰਮ ਦਾ ਵਿੱਚ ਆਲਮ ਤੇ ਫਾਜ਼ਲ ਆ ਜਾਂਦੇ ਨੇ। ਇਸ ਕਰਕੇ ਜਿਹੜੇ ਪੰਡਤ ਹੈ, ਪੰਡਤ ਪੜ੍ਹ ਪੜ੍ਹ ਉੱਚਾ ਕੂਕਦਾ, ਮਾਇਆ ਮੋਹਿ ਪਿਆਰ।
ਬੜਾ ਉੱਚੀ ਉੱਚੀ ਬੋਲ ਕੇ ਕਹਿੰਦਾ ਕਿ ਮੈਨੂੰ ਬੜੀ ਬਾਣੀ ਆਉਂਦੀ ਹੈ, ਮੈਂ ਬੜਾ ਗਿਆਨੀ ਹਾਂ। ਤੇ ਪਿਆਰ ਕਾਹਦੇ ਨਾਲ? ਪਿਆਰ ਉਹਦਾ ਮਾਇਆ ਦੇ ਨਾਲ ਹੈ। ਰੋਟੀਆਂ ਕਾਰਨ ਪੂਰੇ ਤਾਲ ਆਪ ਪਛਾੜੇ ਧਰਤੀ ਨਾਲ। ਮਤਲਬ ਕਿ ਰੋਟੀਆਂ ਕਾਰਨ ਜਿਹੜਾ ਉਹ ਵਾਰ-ਵਾਰ ਵਾਰ-ਵਾਰ ਬੋਲਦੇ ਨੇ ਤੇ ਉੱਚਾ ਬੋਲਦੇ ਕਿ ਮੈਂ ਬੜਾ ਗਿਆਨੀ, ਮੈਂ ਬੜਾ ਪੰਡਤ ਹਾਂ, ਪਰੰਤੂ ਉਹ ਮਾਇਆ ਮੋਹ ਦੇ ਵਿੱਚ ਫਸੇ ਹੋਏ ਹਨ। ਅੰਤਰ ਬ੍ਰਹਮ ਨ ਚੀਨੈ, ਮਨ ਮੂਰਖ ਗਾਵਾਰ। ਆਪਣੇ ਅੰਦਰ ਮਨ ਦੇ ਵਿੱਚ ਜਿਹੜਾ ਉਹ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ, ਉਹ ਲੋਕਾਂ ਵਾਸਤੇ ਜਪਦੇ ਆ, ਲੋਕਾਂ ਨੂੰ ਦੱਸਦੇ ਆ ਕਿ ਅਸੀਂ ਗਿਆਨੀ, ਅਸੀਂ ਤੁਹਾਨੂੰ ਗਿਆਨ ਬਖਸ਼ ਰਹੇ, ਗਿਆਨ ਵੰਡ ਰਹੇ, ਗਿਆਨ ਦੇ ਰਹੇ ਹਾਂ। ਅੰਤਰ ਬ੍ਰਹਮ ਨਾ ਚੀਨੀ, ਆਪਣੇ ਅੰਦਰ ਮਨ ਦੇ ਵਿੱਚ, ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ। ਫਿਰ ਹੁੰਦਾ ਕੀ ਆ ਉਹਨਾਂ ਨਾਲ? ਉਹ ਜਿਹੜੇ ਆ ਮਨ ਮੂਰਖ ਗਵਾਰ, ਮਨ ਉਹਨਾਂ ਦਾ ਮੂਰਖ ਹੈ ਤੇ ਗਵਾਰਾਂ ਵਰਗਾ ਵਾ। ਐਸਾ ਮਨ ਹੈ ਕਿ ਉਹਦੇ ਵਿੱਚ ਕੋਈ ਵੀ ਚੰਗੀ ਚੀਜ਼, ਚੰਗਾ ਨਾਮ, ਵਾਹਿਗੁਰੂ ਦਾ ਨਾਮ ਉਹਨਾਂ ਦੇ ਵਿੱਚ ਨਹੀਂ ਵਸਦਾ। ਦੂਜੈ ਭਾਏ ਜਗਤ ਪਰਬੋਧਦਾ, ਨਾ ਬੂਝੈ ਵਿਚਾਰ। ਦੂਸਰੀ ਭਾਵਨਾ ਨਾਲ, ਦਵੈਤ ਭਾਵਨਾ ਨਾਲ ਜਿਹੜਾ ਲੋਕੀ ਆ ਨਾ, ਉਹਨਾਂ ਸਾਰਿਆਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦਾ ਹੈ। ਭਾਵਨਾ ਇਹ ਹੈ ਕਿ ਲੋਕ ਮੇਰੇ ਕੋਲ ਆਉਣਗੇ, ਲੋਕੀ ਮੈਨੂੰ ਮਾਇਆ ਦੇਣਗੇ ਤੇ ਮੈਂ ਮਾਇਆ ਇਕੱਠੀ ਕਰ ਲੂੰਗਾ। ਉਹ ਇਹ ਵਿਚਾਰ ਨਹੀਂ ਕਰਦਾ, ਪ੍ਰਮਾਤਮਾ ਦੇ ਨਾਮ ਦਾ ਵਿਚਾਰ ਨਹੀਂ ਬੁੱਝਦਾ। ਬਿਰਥਾ ਜਨਮ ਗਵਾਇਆ, ਮਰ ਜੰਮੈ ਵਾਰੋ ਵਾਰ। ਐਸੇ ਲੋਕਾਂ ਨੇ ਜਿਨ੍ਹਾਂ ਨੇ ਅੰਦਰ ਕਰਕੇ, ਮਨ ਕਰਕੇ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ, ਸਿਰਫ ਮੂੰਹੋਂ ਜਪਿਆ ਤੇ ਜਪਿਆ ਵੀ ਇਸ ਕਰਕੇ ਆ ਕਿ ਲੋਕਾਂ ਨੂੰ ਦੱਸਣ ਵਾਸਤੇ ਕਿ ਮੈਂ ਗਿਆਨੀ ਆ, ਤੇ ਫਿਰ ਉਹਨਾਂ ਨੇ ਬਿਰਥਾ ਜਨਮ ਗਵਾ ਲਿਆ ਤੇ ਉਹ ਜਨਮ ਮਰਨ ਦੇ ਚੱਕਰ ਵਿੱਚ ਪੈ ਕੇ ਮਰ ਜੰਮੈ ਵਾਰੋ ਵਾਰ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਿਨੀ ਪਾਇਆ, ਬੂਝੋ ਕਰ ਵਿਚਾਰ। ਜਿਨ੍ਹਾਂ ਨੇ ਸੱਚੇ ਗੁਰੂ ਦੀ ਆਰਾਧਨਾ ਕੀਤੀ ਹੈ ਨਾ, ਉਹਨਾਂ ਨੇ ਗੁਰੂ ਨੂੰ ਪਾ ਲਿਆ, ਪਰਮਾਤਮਾ ਨੂੰ ਪਾ ਲਿਆ। ਤੇ ਇਹ ਵਿਚਾਰ ਕਰਕੇ ਵੇਖ ਲਓ ਕਿ ਉਹਨਾਂ ਲੋਕਾਂ ਨੂੰ, ਐਸੇ ਪੁਰਖਾਂ ਨੂੰ, ਐਸੇ ਮਹਾਂਪੁਰਖਾਂ ਨੂੰ ਤੁਸੀਂ ਧੰਨ ਧੰਨ ਬਾਬਾ ਬੁੱਢਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਭਾਈ ਸਾਲੋ ਜੀ, ਧੰਨ ਧੰਨ ਭਾਈ ਬਹਿਲੋ ਜੀ, ਭਾਈ ਭਗਤਾ ਜੀ, ਐਸੇ ਗੁਰਮੁਖ ਪਿਆਰੇ ਹੋਏ ਨੇ, ਬਹਾਦਰ ਬਿਧੀ ਚੰਦ ਜੀ, ਐਸੇ ਗੁਰਮੁਖ ਪਿਆਰੇ ਹੋਏ ਨੇ ਜਿਹੜੇ ਧੰਨ ਹੋ ਗਏ। ਤੇ ਉਹ ਵਿਚਾਰ ਕਰਕੇ ਤੁਸੀਂ ਵੇਖ ਲਓ, ਉਹਨਾਂ ਨੇ ਵਾਹਿਗੁਰੂ ਦੀ ਆਰਾਧਨਾ ਕੀਤੀ, ਵਾਹਿਗੁਰੂ ਨੂੰ ਸੇਵਿਆ ਤੇ ਵਾਹਿਗੁਰੂ ਨੂੰ ਪਾ ਲਿਆ। ਇਹ ਵਿਚਾਰ ਇਸ ਤਰ੍ਹਾਂ ਹੀ ਬਣਦੀ ਹੈ। ਸਦਾ ਸਾਂਤ ਸੁਖ ਮਨ ਵਸੈ, ਚੂਕੈ ਕੂਕ ਪੁਕਾਰ। ਜਿਹੜੇ ਨਾਮ ਜਪਦੇ ਆ ਨਾ, ਉਹਨਾਂ ਦਾ ਮਨ ਸ਼ਾਂਤ ਹੋ ਜਾਂਦਾ, ਸੰਤੋਖ ਦੇ ਵਿੱਚ ਆ ਜਾਂਦਾ।
ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਉਹਨਾਂ ਦੇ ਮਨ ਦੀ ਭੁੱਖ ਖਤਮ ਹੋ ਜਾਂਦੀ ਆ, ਉਹ ਸਦਾ ਸ਼ਾਂਤ ਰਹਿੰਦੇ ਆ ਤੇ ਸੁੱਖ ਜਿਹੜਾ ਉਹਨਾਂ ਦਾ ਮਨ ਕਰਕੇ ਸੁਖੀ ਹੁੰਦੇ ਆ, ਉਹ ਤਨ ਕਰਕੇ ਸੁਖੀ ਨਹੀਂ ਹੁੰਦੇ ਕਿ ਏਸੀ 'ਚ ਬਹਿ ਗਏ ਤੇ ਉਹ ਬੜੇ ਸੌਖੇ ਆ, ਉਹ ਗਰਮੀ ਦੇ ਵਿੱਚ ਬੈਠੇ ਵੀ ਸੌਖੇ ਆ, ਕਿਉਂਕਿ ਉਹਨਾਂ ਦਾ ਮਨ ਸੌਖਾ। ਤੇ ਉਹਨਾਂ ਦੀ ਰੌਲਾ ਪਾਉਣ ਦੀ ਗੱਲ, ਵਾਹਿਗੁਰੂ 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 ਉੱਚੀ ਉੱਚੀ ਨਹੀਂ ਕਰਦੇ। ਉਹ ਜਦੋਂ ਤੁਹਾਡੇ ਨਾਲ ਗੱਲਾਂ ਕਰੀ ਜਾਂਦੇ ਤੇ ਨਾਮ ਜਪੀ ਜਾਂਦੇ ਆ, ਪਰ ਸੁੱਖ ਉਹਨਾਂ ਦੇ ਮਨ ਵਿੱਚ ਵਸ ਗਿਆ ਤੇ ਕੂਕ ਪੁਕਾਰ ਜਿਹੜੀ ਉਹ ਲੋਕਾਂ ਦਾ ਵਿਖਾਵਾ ਸਾਰਾ ਖਤਮ ਹੋ ਗਿਆ, ਲੋਕਾਂ ਨੂੰ ਕੁਝ ਵਿਖਾਵਾ ਨਹੀਂ ਕਰਦੇ। ਆਪੈ ਨੂੰ ਆਪ ਖਾਏ ਮਨ ਨਿਰਮਲ ਹੋਵੈ, ਗੁਰ ਸਬਦੀ ਵਿਚਾਰ। ਇਹ ਕਿਸ ਤਰ੍ਹਾਂ ਵੀ ਆਪਣੇ ਆਪ ਨੂੰ ਆਪ ਕਿਵੇਂ ਕੋਈ ਖਾ ਸਕਦਾ, ਕੁਐਸਚਨ ਹੈ ਨਾ। ਆਪੈ ਨੂੰ ਆਪ ਖਾਏ ਮਨ ਨਿਰਮਲ ਹੋਵੇ, ਨਹੀਂ, ਆਪਣੇ ਹੰਕਾਰ ਨੂੰ ਆਪ ਖਾ ਜੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਸਾਰੀਆਂ ਚੀਜ਼ਾਂ ਨੂੰ ਮਾਰ ਲਵੇ ਤੇ ਫਿਰ ਉਹਦਾ ਮਨ ਨਿਰਮਲ ਹੋਵੇ ਤੇ ਗੁਰੂ ਦੇ ਸ਼ਬਦੀ ਵਿਚਾਰ ਕਰੇ, ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾਵੇ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਉਂਦੇ ਨੇ ਕਿ ਐਸੇ ਗੁਰਮੁਖ ਆ ਜਿਹੜੇ ਸ਼ਬਦ ਦੇ ਨਾਲ ਰਤੇ ਗਏ, ਜਿਹੜੇ ਨਾਮ ਦੇ ਨਾਲ ਭਿੱਜ ਗਏ, ਜਿਨ੍ਹਾਂ ਨੇ ਭਿੱਜ ਕੇ ਨਾਮ ਜਪਿਆ, ਉਹ ਮੁਕਤ ਹੋ ਗਏ ਤੇ ਉਹਨਾਂ ਦਾ ਹਰ ਜੀਉ ਹੇਤ ਪਿਆਰ, ਉਸ ਅਕਾਲ ਪੁਰਖ ਵਾਹਿਗੁਰੂ ਹੇਤ ਉਹਨਾਂ ਦਾ ਪਿਆਰ ਹੈ, ਉਸ ਨੂੰ ਵਾਹਿਗੁਰੂ ਨੂੰ ਪਿਆਰ ਕਰਦੇ, ਉਸ ਦਾ ਨਾਮ ਜਪਦੇ ਹਨ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਏ। ਉਸ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਜਿਹੜੇ ਕਰਦੇ ਆ ਨਾ, ਉਹ ਸੇਵਾ ਸਫਲ ਹੋ ਜਾਂਦੀ ਹੈ ਤੇ ਗੁਰਮੁਖਾਂ ਦੀ ਸੇਵਾ ਜਿਹੜੀ ਉਹ ਥਾਏ ਪੈਂਦੀ ਹੈ। ਤੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਉਹਨਾਂ ਦੁਨੀਆ ਦੇ ਵਿੱਚ ਸੇਵਾ ਕੀਤੀ ਤੇ ਦਰਗਾਹ ਦੇ ਵਿੱਚ ਉਹਨਾਂ ਨੂੰ ਆਸਣ ਮਿਲ ਗਿਆ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਿਵਾਸ ਮਿਲ ਗਿਆ। ਜਿਸ ਹਰ ਭਾਵੇ ਤਿਸ ਗੁਰ ਮਿਲੈ, ਸੋ ਹਰ ਨਾਮ ਧਿਆਏ। ਜਿਨ੍ਹਾਂ ਨੂੰ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਹਰੀ ਵਾਹਿਗੁਰੂ ਭਾ ਜਾਂਦੇ ਆ, ਭਾਵਨਾ ਦੇ ਵਿੱਚ ਉਹ ਇਨਸਾਨ ਆ ਜਾਂਦਾ, ਉਹਨਾਂ ਨੂੰ ਗੁਰੂ ਮਿਲ ਜਾਂਦੇ ਆ। ਫਿਰ ਉਹ ਐਸੇ ਵਿਅਕਤੀ ਜਿਹੜੇ ਵਾਹਿਗੁਰੂ ਦਾ ਨਾਮ ਧਿਆਉਂਦੇ ਨੇ, ਹਰੀ ਦਾ ਨਾਮ ਜਪਦੇ ਹਨ। ਗੁਰ ਸਬਦੀ ਹਰ ਪਾਈਐ, ਹਰ ਪਾਰ ਲਗਾਏ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਨੂੰ ਗੁਰੂ ਮਹਾਰਾਜ ਦੀ ਬਾਣੀ ਦਾ ਸ਼ਬਦ ਸੁਣਨ ਵਾਸਤੇ ਕਿਹਾ ਗਿਆ ਕਿ ਅਸੀਂ ਜਿਹੜੇ ਨਾਦੀ ਪੁੱਤਰ ਹਾਂ, ਬਿੰਦੀ ਪੁੱਤਰ ਨਹੀਂ ਹਾਂ ਗੁਰੂ ਦੇ। ਅਸੀਂ ਨਾਦੀ ਪੁੱਤਰ ਹਾਂ, ਅਸੀਂ ਨਾਦ ਦਾ ਕਰਕੇ ਗੁਰੂ ਮਹਾਰਾਜ ਨੂੰ ਆਪਣਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾਢਾ ਜੀਉ। ਅਸੀਂ ਉਸ ਅਕਾਲ ਪੁਰਖ ਨੂੰ ਆਪਣਾ ਪਿਤਾ ਮੰਨਦੇ ਹਾਂ, ਮਾਤਾ ਮੰਨਦੇ ਹਾਂ, ਦੋਸਤ ਮੰਨਦੇ ਹਾਂ, ਰਿਸ਼ਤੇਦਾਰ ਮੰਨਦੇ ਹਾਂ। ਸੋ ਇਸ ਕਰਕੇ ਆਪ ਜਿਹੜਾ ਹੈ, ਨਾਨਕ ਸ਼ਬਦ ਰਤੇ ਸੇ ਮੁਕਤ ਹੈ।
ਜਿਸ ਹਰ ਭਾਵੇ ਤਿਸ ਗੁਰ ਮਿਲੇ। ਜਿਹਨੂੰ ਵਾਹਿਗੁਰੂ ਭਾਵਨਾ ਜਿਹਦੇ 'ਚ ਬਣ ਜਾਂਦੀ ਹੈ ਨਾ ਨਾਮ ਦੀ, ਵਾਹਿਗੁਰੂ ਦੀ, ਉਹਨਾਂ ਨੂੰ ਗੁਰੂ ਮਹਾਰਾਜ ਮਿਲ ਜਾਂਦੇ ਹਨ ਤੇ ਉਹ ਨਾਮ ਧਿਆਉਂਦੇ ਹਨ। ਗੁਰ ਸਬਦੀ ਹਰ ਪਾਈਐ, ਹਰ ਪਾਰ ਲੰਘਾਏ। ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਕੋਲ ਸ਼ਬਦ ਲੈ ਲਿਆ, ਸ਼ਬਦ ਜਪਿਆ ਤੇ ਸ਼ਬਦ ਦੇ ਨਾਲ ਆਰਾਧਨਾ ਕੀਤੀ, ਫਿਰ ਉਹ ਪ੍ਰਮਾਤਮਾ ਨੇ ਪਾਰ ਪਰਤਾਰਾ ਕਰ ਦਿੱਤਾ, ਉਸ ਵਿਅਕਤੀ ਨੂੰ ਪਾਰ ਲੰਘਾ ਦਿੱਤਾ। ਇੱਥੇ ਇੱਕ ਸਾਖੀ ਆਉਂਦੀ ਆ। ਇੱਕ ਬੰਦਾ ਸੀ, ਉਹ ਆਪ ਵੀ ਚੋਰੀ ਕਰਦਾ ਸੀ, ਉਹਦੇ ਲੜਕੇ ਵੀ ਚੋਰੀ ਕਰਦੇ ਸੀ। ਉਹਨੇ ਆਪਣੇ ਲੜਕਿਆਂ ਨੂੰ ਬੜਾ ਦ੍ਰਿੜ ਕਰ ਰੱਖਿਆ ਸੀ ਵੀ ਜਿੱਥੇ ਕਿਤੇ ਗੁਰਮਤਿ ਦੀ ਗੱਲ ਚੱਲਦੀ ਹੋਵੇ, ਸਤਸੰਗ ਹੁੰਦਾ ਹੋਵੇ ਨਾ, ਤੁਸਾਂ ਉਹ ਸੁਣਨਾ ਨਹੀਂਗਾ, ਕਦੇ ਨਹੀਂ ਸੁਣਨਾ, ਕੰਨਾਂ ਦੇ 'ਚ ਉਂਗਲਾਂ ਦੇ ਲੈਣੀਆਂ। ਇੱਕ ਵਾਰੀ ਉਹ ਚੋਰੀ ਕਰਕੇ ਆ ਰਹੇ ਸੀ ਤੇ ਉਹਦੇ ਲੜਕੇ ਨੇ ਸਿਰ ਤੇ ਪੰਡ ਰੱਖੀ ਸੀ ਚੋਰੀ ਦੇ ਮਾਲ ਦੀ ਤੇ ਕੰਨਾਂ ਵਿੱਚ ਉਂਗਲਾਂ ਦਿੱਤੀਆਂ ਸੀ। ਅੱਗੇ ਤੁਰਿਆ ਜਾਂਦਾ ਸੀ ਨੰਗੇ ਪੈਰੀ, ਉਹਦੇ ਪੈਰ ਦੇ ਵਿੱਚ ਕੰਡਾ ਵੱਜ ਗਿਆ। ਜਦੋਂ ਕੰਡਾ ਕੱਢਣ ਲੱਗਾ ਨਾ, ਉਹਦੇ ਵਿੱਚ ਇੰਨੀ ਆਵਾਜ਼ ਪਈ ਕਿ ਜਿਹੜੇ ਭੂਤ ਪ੍ਰੇਤ ਹੁੰਦੇ ਆ ਨਾ, ਇਹਨਾਂ ਦੇ ਪਰਛਾਵੇਂ ਨਹੀਂ ਹੁੰਦੇ। ਜਿਹੜੀਆਂ ਦੈਵੀ ਚੀਜ਼ਾਂ ਕਹਿੰਦੇ, ਇਹਨਾਂ ਦੇ ਪਰਛਾਵੇਂ ਨਹੀਂ ਹੁੰਦੇ। ਉਹਨੇ ਜਦੋਂ ਬਾਅਦ ਦੇ ਵਿੱਚ ਫੇਰ ਉਸੇ ਵੇਲੇ ਕੰਨ 'ਚ ਉਂਗਲ ਦੇ ਲਈ। ਉਹ ਗੱਲ ਕੀ ਹੋਈ ਕਿ ਉਹਨੂੰ ਪੁਲਿਸ ਫੜ ਕੇ ਲੈ ਗਈ। ਫੜ ਕੇ ਲੈ ਗਈ ਤੇ ਬੜਾ ਪੱਕਾ ਚੋਰ ਸੀ, ਬੜਾ ਕੁੱਟਿਆ ਮਾਰਿਆ, ਬਿਲਕੁਲ ਨਾ ਮੰਨੇ। ਜਦੋਂ ਨਾ ਮੰਨੇ ਤੇ ਉਹਨਾਂ ਨੇ ਆਖਿਆ ਵੀ ਇਹ, ਉਹਨੂੰ ਪੁੱਛਿਆ ਵੀ ਤੂੰ ਕਿਹੜੀ ਦੇਵੀ ਦੀ ਆਰਾਧਨਾ ਕਰਦਾ, ਤੂੰ ਐਡਾ ਪੱਕਾ ਕਿਉਂ ਆ? ਉਹਨੇ ਕਹਿ ਤਾ ਮੈਂ ਇਸ ਦੇਵੀ ਦੀ ਆਰਾਧਨਾ ਕਰਦਾ। ਉਹਨਾਂ ਇੱਕ ਜਨਾਨੀ ਫੱਫੇ ਕੁੱਟਣ ਲਿਆਂਦੀ, ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀ ਬਾਣ। ਫੱਫੇ ਕੁੱਟਣੀਆਂ ਦਾ ਵੀ ਜ਼ਿਕਰ ਕੀਤਾ ਗਿਆ। ਫੱਫੇ ਕੁੱਟਣੀਆਂ ਹੁੰਦੀਆਂ ਐਸੀਆਂ ਇਸਤਰੀਆਂ ਹੁੰਦੀਆਂ ਜਿਹੜੀ ਮੋਹ ਮਾਇਆ ਕਰਕੇ ਕਈਆਂ ਲੋਕਾਂ ਨੂੰ ਵਸ ਕਰਕੇ ਉਹਨਾਂ ਦਾ ਨੁਕਸਾਨ ਕਰਦੀਆਂ ਤੇ ਆਪਣੇ ਮਸਲੇ ਲੋਕ ਉਹਨਾਂ ਤੋਂ ਹੱਲ ਕਰਾ ਲੈਂਦੇ ਆ। ਸੋ ਉਹ ਜਦੋਂ ਐਸੀ ਇਸਤਰੀ ਜਿਹੜੀ ਉਹ ਚਾਰ ਬਾਹਾਂ ਲਾ ਕੇ ਆ ਗਈ, ਉਹਨੂੰ ਕਹਿੰਦੀ ਜਿਹੜੀ ਦੇਵੀ ਨੂੰ ਤੂੰ ਧਿਆਉਣਾ ਨਾ, ਮੈਂ ਉਹ ਦੇਵੀ ਆ ਤੇ ਮੈਨੂੰ ਦੱਸ ਦੇ, ਮੈਂ ਤੈਨੂੰ ਬਚਾ ਲੂੰਗੀ। ਮਤਲਬ ਕੀ, ਪੁਲਿਸ ਵਾਲਿਆਂ ਦਾ ਇਰਾਦਾ ਇਹ ਸੀ ਕਿ ਇਹਦੇ ਕੋਲੇ ਬਕ ਦੇਵੇ ਤੇ ਮੁੜ ਕੇ ਅਸੀਂ ਡਾਂਗ ਫੇਰ ਕੇ ਬਕਾ ਹੀ ਲੈਣਾ। ਉਹਨੇ ਜਦੋਂ ਵੇਖਿਆ ਕਿ ਉਹ ਜਿਹੜੀ ਦੇਵੀ ਬਣ ਕੇ ਆਈ ਸੀ ਉਹਦਾ ਪਰਛਾਵਾਂ ਸੀ, ਉਹ ਨਹੀਂ ਮੰਨਿਆ। ਉਹਨੂੰ ਗੁਰਬਾਣੀ ਦਾ ਇੱਕ ਸ਼ਬਦ ਸੁਣਿਆ, ਗੁਰਮਤਿ ਦਾ ਇੱਕ ਸ਼ਬਦ ਸੁਣਿਆ, ਉਹਦੇ ਕੰਨਾਂ ਵਿੱਚ ਪਿਆ ਕਿ ਭੂਤ ਪ੍ਰੇਤਾਂ ਦੇ ਪਰਛਾਵੇਂ ਨਹੀਂ ਹੁੰਦੇ। ਤੇ ਉਹਨੇ ਕਿਹਾ ਵੀ ਤੂੰ ਝੂਠੀ ਆ, ਤੂੰ ਜਾਅਲੀ ਆ, ਤੂੰ ਦੇਵੀ ਨਹੀਂ ਹੈ, ਤੂੰ ਹੋਰ ਹੈ ਕੋਈ। ਇਸ ਕਰਕੇ ਉਸ ਤੋਂ ਬਚ ਗਿਆ। ਵੇਖੋ ਜੀ, ਇੱਕ ਸ਼ਬਦ ਸੁਣਿਆ, ਸ਼ਬਦ ਸੁਣਿਆ ਸਤਸੰਗ ਦਾ, ਤੇ ਉਸ ਸ਼ਬਦ ਨੇ ਉਸ ਨੂੰ ਪਾਰ ਲੰਘਾ ਦਿੱਤਾ, ਉਸ ਨੂੰ ਬਚਾ ਦਿੱਤਾ। ਮਨ ਹਠ ਕਿਨੇ ਨਾ ਪਾਇਓ, ਪੁੱਛੋ ਵੇਦਾਂ ਜਾਏ। ਇਹ ਵੇਦਾਂ ਪੁਰਾਣਾਂ ਸਾਰਿਆਂ ਵਿੱਚ ਹੀ ਲਿਖਿਆ ਵੀ ਮਨ ਹਠ ਕਰਕੇ ਵੀ ਮੈਂ ਪਰਮਾਤਮਾ ਨੂੰ ਪਾ ਹੀ ਲੈਣਾ, ਮੈਂ ਐਂ ਕਰ ਲੈਣਾ, ਮੈਂ ਪੁੱਠੇ ਲਟਕ ਲੈਣਾ, ਮੈਂ ਧੂਣੀਆਂ ਤਾ ਕੇ ਬਹਿ ਜਾਣਾ, ਮੈਂ ਕਿਸੇ ਦੇ ਮੱਥੇ ਨਹੀਂ ਲੱਗਣਾ, ਮੈਂ ਮੌਨ ਧਰ ਕੇ ਬਹਿ ਜਾਣਾ ਤੇ ਮੈਂ ਪਰਮਾਤਮਾ ਨੂੰ ਪਾ ਕੇ ਹਟਣਾ। ਨਹੀਂ, ਇਸ ਤਰ੍ਹਾਂ ਨਹੀਂ ਪਾਇਆ ਜਾਣਾ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਜਿੰਨੀ ਵਾਰ ਮਰਜ਼ੀ ਸੋਚੀ ਜਾਓ, ਇਹੋ ਜਿਹੀਆਂ ਸੋਚਾਂ ਕਿ ਆਹ ਤਰੀਕਾ ਵਰਤ ਲਾਂਗੇ, ਆਹ ਤਰੀਕਾ ਵਰਤ ਲਾਂਗੇ, ਆਹ ਤਰੀਕਾ ਵਰਤ ਲਾਂਗੇ, ਪਰੰਤੂ ਜਿੰਨਾ ਚਿਰ ਭੋਲੇ ਭਾਏ ਚਤੁਰਾਈ ਨਾ ਚਤੁਰ ਭਜ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਇਹ ਭੋਲੇ ਭਾਵ ਦੇ ਵਿੱਚ ਪ੍ਰਮਾਤਮਾ ਮਿਲ ਪੈਂਦੇ ਹਨ, ਚਤੁਰਾਈ ਦੇ ਨਾਲ ਮਨ ਹਠ ਕਰਕੇ ਨਹੀਂ ਪਾਏ ਜਾਂਦੇ ਹਨ। ਨਾਨਕ ਹਰ ਕੀ ਸੇਵਾ ਸੋ ਕਰੇ, ਜਿਸ ਲਏ ਹਰ ਲਾਏ। ਤੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਉਸ ਪ੍ਰਮਾਤਮਾ ਦੀ ਸੇਵਾ ਵੀ ਉਹ ਹੀ ਕਰ ਸਕਦਾ ਹੈ ਜਿਹਨੂੰ ਸੇਵਾ ਮਹਾਰਾਜ ਨੇ ਬਖਸ਼ੀ ਹੋਵੇ। ਜਿਹੜੀ ਪੌੜੀ ਹੈ ਨਾ, ਇਹਦੇ ਵਿੱਚ ਫਰਮਾਇਆ ਗਿਆ ਕਿ ਸੇਵਾ ਉਹ ਕਰ ਸਕਦਾ ਜਿਹਦੇ ਤੇ ਮਹਾਰਾਜ ਕਿਰਪਾ ਕਰਦੇ, ਤੇ ਜਿੰਨਾ ਚਿਰ ਮਹਾਰਾਜ ਦੀ ਬਖਸ਼ਿਸ਼ ਨਾ ਹੋਵੇ ਓਨਾ ਚਿਰ ਸੇਵਾ ਵੀ ਨਹੀਂ ਕਰ ਸਕਦਾ। ਸ਼ਲੋਕ ਮਹੱਲਾ ਤੀਜਾ। ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ। ਇਹ ਵੀ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਦਾ ਸ਼ਲੋਕ ਹੈ ਜੀ। ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ। ਉਹ ਬੜਾ ਯੋਧਾ ਹੈ, ਉਹ ਬੜਾ ਸੂਰਮਾ ਹੈ, ਜਿਹਨੇ ਆਪਣੇ ਮਨ ਦੇ ਵਿੱਚੋਂ ਦੁਸ਼ਟ ਅਹੰਕਾਰ, ਜਿਹੜਾ ਹੰਕਾਰ ਆ, ਇਹਨੂੰ ਖੋਟੀ ਮੱਤ ਵਾਲਾ ਹੁੰਦਾ ਨਾ, ਇਸ ਕਰਕੇ ਦੁਸ਼ਟ ਕਿਹਾ। ਦੁਰਮਤ, ਦੁਸ਼ਟ, ਐਸੇ ਸ਼ਬਦ ਉਹਨਾਂ ਵਾਸਤੇ ਵਰਤੇ ਜਾਂਦੇ ਆ ਜਿਹੜੀਆਂ ਭੈੜੀਆਂ ਆਦਤਾਂ ਦੇ ਭੈੜੇ ਲੋਕ ਹੁੰਦੇ ਆ। ਜਿਹੜਾ ਹੰਕਾਰ ਆ, ਇਹਨੂੰ ਵੀ ਦੁਸ਼ਟ ਕਿਹਾ ਗਿਆ, ਇਹਨੂੰ ਇਹ ਨਹੀਂ ਇਸ਼ਟ ਨਹੀਂ ਕਿਹਾ ਗਿਆ, ਇਹਨੂੰ ਦੁਸ਼ਟ ਕਿਹਾ ਗਿਆ। ਇੱਕ ਹੁੰਦਾ ਇਸ਼ਟ, ਜਿਹਦੀ ਅਸੀਂ ਆਰਾਧਨਾ ਕਰਦੇ ਹਾਂ, ਪਰਮਾਤਮਾ ਨੂੰ ਮੰਨਦੇ ਹਾਂ, ਅਸੀਂ ਮੰਨ ਕੇ ਚੱਲਦੇ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਇਸ਼ਟ ਨੇ। ਤੇ ਦੁਸ਼ਟ ਹੈਗਾ ਹੰਕਾਰ, ਜਿਹਨ ਉਹ ਸੂਰਾ ਬੜਾ ਯੋਧਾ ਵਾ, ਉਹ ਵਿਅਕਤੀ ਬਹੁਤ ਤਕੜਾ ਹੈ ਜਿਹਨੇ ਆਪਣੇ ਮਨ ਦੇ ਵਿੱਚੋਂ ਹੰਕਾਰ ਨੂੰ ਖਤਮ ਕਰ ਲਿਆ, ਦੁਸ਼ਟ ਅਹੰਕਾਰ ਮਾਰਿਆ ਹੈ। ਗੁਰਮੁਖ ਨਾਮ ਸਲਾਹੇ ਜਨਮ ਸਵਾਰਿਆ। ਜਿਹੜੇ ਗੁਰਮੁਖ ਲੋਕ ਆ ਨਾ, ਉਹਨਾਂ ਨੇ ਨਾਮ ਦੀ ਸਿਫਤ ਸਲਾਹ ਕੀਤੀ, ਨਾਮ ਜਪਿਆ ਤੇ ਨਾਮ ਜਪਣ ਨਾਲ ਉਹਨਾਂ ਨੇ ਆਪਣਾ ਜਨਮ ਆ ਨਾ ਜਿਹੜਾ ਉਹ ਸਵਾਰ ਲਿਆ। ਆਪ ਹੋਆ ਸਦਾ ਮੁਕਤ, ਸਭ ਕੁਲ ਨਿਸਤਾਰਿਆ। ਉਹ ਆਪ ਤੇ ਵਿਅਕਤੀ ਮੁਕਤ ਹੋ ਹੀ ਗਿਆ ਈ, ਤੇ ਉਹਨੇ ਜਿੰਨੀ ਆਪਣੇ ਕੁਲ ਸੀ ਨਾ, ਬ੍ਰਹਮ ਗਿਆਨੀ 21 ਕੁਲੀ ਸਭ ਜਗਤ ਛਡਾਵੈ, ਜਿਹੜਾ ਆਪ ਮੁਕਤ ਹੋ ਗਿਆ ਤੇ ਬ੍ਰਹਮ ਗਿਆਨ ਦੀ ਅਵਸਥਾ ਬਣ ਗਈ। ਜਿਹੜੇ ਬ੍ਰਹਮ ਗਿਆਨੀ ਨੇ, ਮਹਾਂਪੁਰਸ਼ ਦੱਸਦੇ ਹੁੰਦੇ ਸਨ ਕਿ ਜਿਹੜਾ ਬ੍ਰਹਮ ਗਿਆਨੀ 21 ਕੁਲੀ ਸਭ ਜਗਤ ਛਡਾਵੈ, ਬ੍ਰਹਮ ਗਿਆਨੀ 21 ਕੁਲੀ ਸਭ ਜਗਤ ਛਡਾਵੈ। 7 ਕੁਲਾਂ ਨਾਨਕਿਆਂ ਦੀਆਂ, 7 ਦਾਦਕਿਆਂ ਦੀਆਂ ਤੇ 7 ਉਹਦੀਆਂ ਆਪਣੀਆਂ ਹੋਣ ਵਾਲੀਆਂ ਕੁਲਾਂ, 21 ਕੁਲਾਂ ਤਰ ਜਾਂਦੀਆਂ ਹਨ। ਸੋ ਐਸੇ ਗੁਰਮੁਖ ਆਪ ਹੋਆ ਸਦਾ ਮੁਕਤ, ਸਦਾ ਵਾਸਤੇ ਮੁਕਤ ਹੋ ਗਿਆ ਤੇ ਸਭ ਕੁਲ ਨਿਸਤਾਰਿਆ, ਆਪਣੀਆਂ ਕੁਲਾਂ ਨੂੰ ਵੀ ਤਾਰ ਲਿਆ।
ਸੋਹਨ ਸੱਚ ਦਵਾਰ ਨਾਮ ਪਿਆਰਿਆ। ਉਹਨਾਂ ਨੂੰ ਨਾਮ ਪਿਆਰਾ ਲੱਗਾ, ਨਾਮ ਜਪਦੇ ਰਹੇ ਤੇ ਇਸ ਕਰਕੇ ਪ੍ਰਮਾਤਮਾ ਦੇ ਦਰ ਤੇ ਸੋਹੰਦੇ ਹਨ, ਚੰਗੇ ਲੱਗਦੇ ਹਨ। ਮਨਮੁਖ ਮਰੇ ਅਹੰਕਾਰ ਮਰਨ ਵਿਗਾੜਿਆ। ਜਿਹੜੇ ਮਨਮੁਖ ਲੋਕ, ਇੱਕ ਹੁੰਦੇ ਗੁਰਮੁਖ ਜਿਹੜੇ ਗੁਰੂ ਵੱਲ ਮੁਖ ਰੱਖ ਕੇ ਚੱਲਦੇ ਨੇ, ਗੁਰੂ ਦੇ ਹੁਕਮ ਅਨੁਸਾਰ ਚੱਲਦੇ ਨੇ। ਇੱਕ ਹੁੰਦੇ ਮਨਮੁਖ, ਉਹ ਮਨ ਨੂੰ ਮੁਖੀ ਬਣਾ ਦਿੰਦੇ ਨੇ ਤੇ ਮਨ ਜੋ ਮਨ ਕਹਿੰਦਾ ਉਹ ਕਰਦੇ, ਹੋਰ ਕੁਝ ਨਹੀਂ ਕਰਦੇ। ਤੇ ਗੁਰਮੁਖ ਗੁਰੂ ਦੀ ਮੱਤ ਅਨੁਸਾਰ ਚੱਲਦੇ ਹਨ ਤੇ ਮੁਖ ਗੁਰੂ ਵੱਲ ਰੱਖਦੇ ਹਨ। ਮਨਮੁਖ ਮਰੇ ਅਹੰਕਾਰ। ਇੱਕ ਤੇ ਪਹਿਲਾਂ ਤੇ ਆਇਆ ਸੀ ਜਿਨ੍ਹਾਂ ਨੇ ਹੰਕਾਰ ਮਾਰ ਲਿਆ, ਉਹਨਾਂ ਨੇ ਆਪਣੀਆਂ ਕੁਲਾਂ ਤਾਰ ਲਈਆਂ, ਤੇ ਜਿਹੜੇ ਮਨਮੁਖ ਹੈ ਉਹ ਹੰਕਾਰ ਦੇ ਵਿੱਚ ਮਰ ਗਏ। ਉਹਨਾਂ ਹੰਕਾਰ ਤੇ ਕਾਬੂ ਨਹੀਂ ਪਾਇਆ, ਉਹ ਹੰਕਾਰੀ ਹੋ ਕੇ ਮਰ ਗਏ ਤੇ ਉਹਨਾਂ ਦਾ ਮਰਨਾ ਵੀ ਵਿਗੜ ਗਿਆ, ਜਨਮ ਮਰਨ ਦੇ ਚੱਕਰ 'ਚ ਪੈ ਗਏ। ਸਭੋ ਵਰਤੈ ਹੁਕਮ ਕਿਆ ਕਰੇ ਵਿਚਾਰਿਆ। ਇਹ ਸਾਰਾ ਫਿਰ ਪ੍ਰਮਾਤਮਾ ਦਾ ਹੁਕਮ ਵਰਤਦਾ ਹੈ। ਗੁਰਮੁਖ ਤੇ ਮਨਮੁਖ ਦੀ ਜਦੋਂ ਵਿਚਾਰ ਹੁੰਦੀ ਹੈ ਨਾ, ਤੇ ਗੁਰਮੁਖ ਤੇ ਆਪਣੀਆਂ ਕੁਲਾਂ ਦਾ ਉਧਾਰ ਕਰ ਲੈਂਦੇ ਆ, ਤੇ ਮਨਮੁਖ ਜਿਹੜੇ ਲੋਕ ਆ ਉਹ ਆਪਣਾ ਮਰਨਾ ਵੀ ਵਿਗਾੜ ਕੇ ਇਸ ਦੁਨੀਆ ਤੋਂ ਜਾਂਦੇ ਆ। ਸਭੋ ਵਰਤੇ ਹੁਕਮ, ਇਹਨਾਂ ਤੇ ਇੱਕੋ ਹੁਕਮ ਵਰਤਦਾ ਹੈ। ਇਸ ਕਰਕੇ ਇਹਨਾਂ ਦੀ ਆਪਣੀ ਵਿਚਾਰ ਕੀਤੀ ਕਿਸੇ ਖਾਤੇ ਨਹੀਂ ਪੈਂਦੀ, ਵਾਹਿਗੁਰੂ ਆਪ ਵਿਚਾਰ ਕਰਦੇ ਹਨ। ਆਪੋ ਦੂਜੈ ਲਗ ਖਸਮ ਵਿਸਾਰਿਆ, ਦੁਬਿਧਾ ਡੂਬੇ ਪੂਰ। ਜਿਹੜੇ ਦੁਰਮਤ ਦੇ ਅਨੁਸਾਰ ਚੱਲਦੇ ਆ ਨਾ, ਉਹਨਾਂ ਨੇ ਖਸਮ ਵਿਸਾਰ ਲਿਆ, ਪ੍ਰਮਾਤਮਾ ਦਾ ਨਾਮ ਨਹੀਂ ਜਪਿਆ। ਜਦੋਂ ਅਸੀਂ ਮਾਤਾ ਦੇ ਗਰਭ ਚ ਹੁੰਨੇ, ਪ੍ਰਮਾਤਮਾ ਦਾ ਨਾਮ ਵਾਹਿਗੁਰੂ ਵਾਹਿਗੁਰੂ ਜਪਦੇ ਆ, ਵਾਹਿਗੁਰੂ ਅੱਗੇ ਅਰਦਾਸ ਕਰਦੇ, ਮਹਾਰਾਜ ਸਾਨੂੰ ਇਸ ਦੁਨੀਆ ਤੋਂ ਛੁਟਕਾਰਾ ਦਵਾ ਦੇ, ਤੇ ਸਾਡੀ ਫਿਰ ਮੁੜ ਕੇ ਬਾਅਦ ਦੇ ਵਿੱਚ ਇਹ ਹਾਲਤ ਹੋ ਜਾਂਦੀ ਹੈ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ, ਅੰਦਰ ਉਰਤ ਤਪ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਉਥੇ ਫਿਰ ਉਲਟਾ ਲਟਕਿਆ, ਤਪ ਕਰਦਾ, ਤਪੱਸਿਆ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹੈ। ਦੂਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਵਿਸਰ ਗਿਆ ਧਿਆਨ, ਹੱਥੋਂ ਹੱਥ ਨਚਾਈਏ ਵਣਜਾਰਿਆ ਮਿੱਤਰਾ, ਜਿਉ ਜਸੋਦਾ ਘਰ ਕਾਨ। ਫਿਰ ਦੂਜਾ ਪਹਿਰ ਆ ਗਿਆ, ਜਨਮ ਹੋ ਗਿਆ, ਜਨਮ ਹੋ ਗਿਆ ਤੇ ਧਿਆਨ ਲੱਗ ਗਿਆ ਆਪਣੇ ਪਰਿਵਾਰ ਵੱਲ, ਤੇ ਹੱਥੋਂ ਹੱਥ ਨਚਾਉਂਦੇ, ਕਦੇ ਦਾਦਾ ਚੁੱਕਦਾ, ਕਦੇ ਦਾਦੀ ਚੁੱਕਦੀ, ਕਦੇ ਪਿਓ ਚੁੱਕਦਾ, ਕਦੇ ਮਾਂ ਚੁੱਕਦੀ, ਕਦੇ ਚਾਚਾ ਚੁੱਕਦਾ, ਕਦੇ ਚਾਚੀ ਚੁੱਕਦੀ। ਹੱਥੋਂ ਹੱਥ ਨਚਾਈਏ ਵਣਜਾਰਿਆ ਮਿੱਤਰਾ, ਜਿਉ ਜਸੋਦਾ ਘਰ ਕਾਨ। ਜਿਸ ਤਰ੍ਹਾਂ ਜਸੋਦਾ ਮਾਤਾ ਦੇ ਘਰ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਨੂੰ ਕਦੇ ਕੋਈ ਚੁੱਕ ਲੈਂਦਾ, ਕਦੇ ਕੋਈ ਚੁੱਕ ਲੈਂਦਾ, ਖਿਡਾਉਂਦੇ ਸੀ, ਇਸ ਤਰ੍ਹਾਂ ਤੈਨੂੰ ਖਿਡਾਉਣ ਲੱਗ ਪੈਂਦੇ ਹਨ। ਤੇਰਾ ਧਿਆਨ ਪ੍ਰਮਾਤਮਾ ਦੇ ਨਾਮ ਨਾਲੋਂ ਵਿਸਰ ਗਿਆ ਹੈ। ਸੋ ਆਪੋ ਦੂਜੇ ਲਗ ਖਸਮ ਵਿਸਾਰਿਆ, ਦੂਜੀ ਭਾਵਨਾ ਦੇ ਵਿੱਚ ਖੇਡਾਂ ਵਿੱਚ ਲੱਗ ਗਿਆ ਤੇ ਪ੍ਰਮਾਤਮਾ ਦਾ ਨਾਮ ਵਿਸਾਰ ਲਿਆ।
ਨਾਨਕ ਬਿਨ ਨਾਮੈ ਸਭ ਦੁੱਖ ਸੁਖ ਵਿਸਾਰਿਆ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਨਾਨਕ ਬਿਨ ਨਾਮੈ ਸਭ ਦੁੱਖ, ਨਾਮ ਤੋਂ ਬਿਨਾਂ ਸਾਰਾ ਦੁੱਖ ਹੀ ਹੈ। ਜਦੋਂ ਦੁੱਖ ਮਿਲ ਗਿਆ ਤੇ ਸੁੱਖ ਆਪਣੇ ਆਪ ਵਿਸਰ ਗਿਆ, ਤੇ ਦੁੱਖਾਂ ਵਿੱਚ ਇਨਸਾਨ ਗ੍ਰਸਤ ਹੋ ਗਿਆ ਤੇ ਸੁੱਖ ਵਿਸਾਰਿਆ, ਸੁੱਖ ਵਿਸਰ ਗਿਆ। ਮਹੱਲਾ ਤੀਜਾ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਤਿਨ ਵਿੱਚੋਂ ਭਰਮ ਚੁਕਾਇਆ। ਇਹ ਵੀ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਤਿਨ ਵਿੱਚੋਂ ਭਰਮ ਚੁਕਾਇਆ। ਪੂਰੇ ਗੁਰੂ ਨੇ ਜਿਹੜਾ, ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ, ਅਰਧ ਉਰਧ ਕੇ ਪਚ ਮੁਆ ਚਾਰੋ ਬੇਦੋਂ ਮਾਹੇ। ਜਿਹੜਾ ਬ੍ਰਾਹਮਣ ਆ ਨਾ, ਇਹ ਜਗਤ ਦਾ ਗੁਰੂ ਤੇ ਹੈਗਾ ਤੇ ਭਗਤਾਂ ਦਾ ਗੁਰੂ ਨਹੀਂ ਹੈ। ਭਗਤਾਂ ਦੇ ਗੁਰੂ ਉਹ ਸਾਡੇ ਗੁਰੂ ਮਹਾਰਾਜ ਨੇ, ਜਿਨ੍ਹਾਂ ਨੇ ਗੁਰ ਪੂਰੇ ਨੇ, ਉਹਨਾਂ ਨੇ ਹਰ ਨਾਮ ਦ੍ਰਿੜਾਇਆ, ਤਿਨ ਵਿੱਚੋਂ ਭਰਮ ਚੁਕਾਇਆ। ਉਹਨੇ ਸਾਡੇ ਸਾਰੇ ਹੀ ਭਰਮ ਖਤਮ ਕਰ ਦਿੱਤੇ। ਉਹਨਾਂ ਨੇ ਕਹਿ ਦਿੱਤਾ, ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ, ਦੂਸਰੋ ਨਾ ਔਰ ਕੋਈ ਭੂਲ ਭਰਮ ਮਾਨਵੋ। ਭੁੱਲ ਕੇ ਵੀ ਹੋਰ ਕਿਸੇ ਨੂੰ ਨਹੀਂ ਮੰਨਣਾ, ਇੱਕ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਨੀ ਹੈ, ਉਸ ਦੀ ਸੇਵਾ ਕਰਨੀ ਹੈ। RAM ਨਾਮ ਹਰ ਕੀਰਤ ਗਾਈ, ਕਰ ਚਾਨਣ ਮੱਗ ਦਿਖਾਇਆ। ਫਿਰ ਅਸੀਂ ਜਦੋਂ ਮਹਾਰਾਜ ਨੇ ਸਾਡੇ ਤੇ ਕਰਤੀ ਬਖਸ਼ਿਸ਼, ਉਹਨਾਂ ਨੇ ਸਾਨੂੰ ਜਪਾਇਆ ਨਾਮ, ਦ੍ਰਿੜ ਕਰਾਤਾ ਸਾਨੂੰ ਨਾਮ, ਫਿਰ ਅਸੀਂ ਕੀਰਤ ਗਾਈ। ਕੀਰਤ ਗਾਉਣ ਦਾ ਮਤਲਬ ਹੁੰਦਾ ਹੈ ਕਿ ਉਸਤਤ ਕੀਤੀ ਉਸ ਪ੍ਰਮਾਤਮਾ ਵਾਹਿਗੁਰੂ ਦੀ, ਤੇ ਕਰ ਚਾਨਣ ਮੱਗ ਦਿਖਾਇਆ, ਉਹਨੇ ਸਾਨੂੰ ਫਿਰ ਰੋਸ਼ਨੀ ਕਰ ਦਿੱਤੀ, ਸਾਨੂੰ ਇਹ ਰਸਤਾ ਦਿਖਾ ਦਿੱਤਾ ਤੇ ਇਹ ਰਸਤੇ ਤੇ ਚੱਲੋਗੇ। ਅਸੀਂ ਉਸ ਰਸਤੇ ਤੇ ਚੱਲੇ ਨੇ, ਮਹਾਰਾਜ ਨੇ ਕਿਰਪਾ ਕਰਕੇ ਬਖਸ਼ਿਸ਼ ਕਰਕੇ ਸਾਨੂੰ ਮੁਕਤੀ ਦੇ ਦਿੱਤੀ, ਸਾਨੂੰ ਸੱਚਖੰਡ ਦੇ ਵਿੱਚ ਨਿਵਾਸ ਬਖਸ਼ ਦਿੱਤਾ। ਹਉਮੈ ਮਾਰ ਏਕ ਲਿਵ ਲਾਗੀ, ਅੰਤਰ ਨਾਮ ਵਿਸਾਇਆ। ਫੇਰ ਹੰਕਾਰ ਨੂੰ ਅਸੀਂ ਮਾਰ ਦਿੱਤਾ ਜਦੋਂ ਮਹਾਰਾਜ ਨੇ ਬਖਸ਼ਿਸ਼ ਕਰਕੇ ਸਾਡੇ ਹਿਰਦੇ 'ਚ, ਮਹਾਰਾਜ ਨੇ ਬਖਸ਼ਿਸ਼ ਕੀਤੀ, ਅਸੀਂ ਨਾਮ ਜਪਿਆ, ਸਾਡੇ ਹਿਰਦੇ 'ਚ ਨਾਮ ਵਸ ਗਿਆ ਤੇ ਅਸੀਂ ਹਉਮੈ ਨੂੰ ਮਾਰ ਦਿੱਤਾ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਠਾਏ। ਜਿਹੜਾ ਹਉਮੈ ਤੇ ਨਾਮ ਆ, ਇਹ ਇੱਕ ਜਗ੍ਹਾ ਨਹੀਂ ਵਸਦਾ। ਜਦੋਂ ਅਸੀਂ ਨਾਮ ਦ੍ਰਿੜ ਕਰ ਲਿਆ ਤੇ ਹਉਮੈ ਮਰ ਗਈ ਤੇ ਇੱਕੋ ਲਿਵ ਲੱਗ ਗਈ ਪ੍ਰਮਾਤਮਾ ਦਾ ਨਾਮ ਜਪਣ ਲਈ ਤੇ ਅੰਤਰ ਸਾਡੇ ਨਾਮ ਵਸ ਗਿਆ। ਗੁਰਮਤਿ ਜਮ ਜੋਹਿ ਨ ਸਾਕੈ, ਸਾਚੈ ਨਾਮ ਸਮਾਇਆ। ਅਸੀਂ ਗੁਰੂ ਦੀ ਮੱਤ ਲੈ ਲਈ ਤੇ ਜਮ ਸਾਡੇ ਤੋਂ ਦੂਰ ਭੱਜ ਗਏ। ਤਿਨ ਜਨ ਕੋ ਕਹਾ, ਰਵ ਕੇ ਸੁਤ ਕੋ ਤ੍ਰਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਜਿਹੜੇ ਗੁਰਮੁਖਾਂ ਨੇ ਗੁਰੂ ਮਹਾਰਾਜ ਦੇ ਚਰਨਾਂ ਨਾਲ ਚਿੱਤ ਲਾ ਲਿਆ, ਉਹਨਾਂ ਦੇ ਲਾਗੇ ਜਮ ਨਹੀਂ ਆ ਸਕਦਾ। ਰਵ ਕੇ ਸੁਤ ਕੋ, ਰਵ ਹੁੰਦਾ ਸੂਰਜ, ਉਹਦਾ ਸੁੱਤ ਹੈ ਧਰਮਰਾਜ, ਰਬ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਸਮਰੱਥ ਗੁਰੂ ਸਿਤ ਹੱਥ ਧਰਿਓ, ਗੁਰ ਕੀਨੀ ਕਿਰਪਾ ਸੁਤ ਭਾਨ ਡਰਿਓ। ਸੂਰਜ ਦਾ ਪੁੱਤਰ ਜਿਹੜਾ ਧਰਮਰਾਜ, ਉਹ ਵੀ ਸਾਡੇ ਤੋਂ ਡਰ ਕੇ ਪਾਸੇ ਹੋ ਗਿਆ। ਜਦੋਂ ਅਸੀਂ ਗੁਰੂ ਦੀ ਮੱਤ ਲੈ ਕੇ ਨਾਮ ਜਪਿਆ ਤੇ ਜਮ ਸਾਡੇ ਲਾਗੇ ਨਹੀਂ ਆ ਸਕਿਆ ਤੇ ਅਸੀਂ ਸੱਚੇ ਨਾਮ ਵਿੱਚ ਸਮਾ ਗਏ। ਸਭ ਆਪੇ ਆਪ ਵਰਤੈ ਕਰਤਾ, ਜੋ ਭਾਵੈ ਸੋ ਨਾਇ ਲਾਇਆ। ਇਹ ਅਕਾਲ ਪੁਰਖ ਵਾਹਿਗੁਰੂ ਸਾਰੀਆਂ ਗੱਲਾਂ ਦੇ ਵਿੱਚ ਆਪਣੇ ਆਪ ਵਰਤਦਾ ਹੈ ਤੇ ਜਿਨ੍ਹਾਂ ਤੇ ਬਖਸ਼ਿਸ਼ ਕਰ ਦਿੰਦੇ, ਜਿਨ੍ਹਾਂ ਦੀ ਭਾਵਨਾ ਬਣ ਜਾਂਦੀ ਹੈ, ਉਹ ਨਾਮ ਦੇ ਨਾਲ ਲੱਗ ਜਾਂਦੇ ਹਨ, ਨਾਮ ਜਪਦੇ ਹਨ। ਜਨ ਨਾਨਕ ਨਾਮ ਲਏ ਤਾਂ ਜੀਵੈ, ਬਿਨ ਨਾਵੈ ਖਿਨ ਮਰ ਜਾਇਆ। ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਭਾਵੇਂ ਨਾਮ ਜਪਣਾ ਵਾਹਿਗੁਰੂ ਜੀ ਔਖਾ ਹੈ, ਪਰੰਤੂ ਜਦੋਂ ਜਪਦੇ ਹਾਂ ਉਦੋਂ ਅਸੀਂ ਜੀਂਦੇ ਹਾਂ, ਨਹੀਂ ਜਪਦੇ ਤੇ ਸਾਨੂੰ ਇੰਜ ਲੱਗਦਾ ਜਿਸ ਤਰ੍ਹਾਂ ਅਸੀਂ ਮਰ ਗਏ ਹਾਂ, ਅਸੀਂ ਦੁਨੀਆ ਦੇ ਵਿੱਚ ਨਹੀਂ ਹੈ, ਅਸੀਂ ਬਹੁਤ ਦੁਖੀ ਹੈਗੇ ਹਾਂ। ਜਨ ਨਾਨਕ ਨਾਮ ਲਏ ਤਾਂ ਜੀਵੈ, ਬਿਨ ਨਾਵੈ ਖਿਨ ਮਰ ਜਾਇਆ। ਨਾਮ ਤੋਂ ਬਿਨਾਂ ਅਸੀਂ ਇੱਕ ਖਿਨ ਵਿੱਚ ਵੀ ਆਪਣੇ ਆਪ ਨੂੰ ਮਰਿਆ ਸਮਝ ਲੈਂਦੇ ਹਾਂ। ਪੌੜੀ। ਜੋ ਮਿਲਿਆ ਹਰ ਦੀ ਬਾਣ ਸੋ, ਜੋ ਮਿਲਿਆ ਹਰ ਦੀ ਬਾਣ ਸਿਉ, ਸੋ ਸਬਦੀ ਦੀ ਬਾਣੀ ਮਿਲਿਆ। ਇਹ ਵਾਰ ਦੀ ਪੌੜੀ ਹੈ ਤੇ ਪੌੜੀ ਦੇ ਵਿੱਚ ਮਹਾਰਾਜ ਫਰਮਾਉਂਦੇ ਆ, ਜੋ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਦੀਵਾਨ, ਜਿਹੜਾ ਦੀਵਾਨ ਲੱਗਾ ਸੀ, ਜਦੋਂ ਆਪਾਂ ਕਿਤੇ ਜਾਂਦੇ ਆ ਨਾ ਕਿਤੇ ਕੰਮ ਕਾਰ ਕਰਾਉਣ ਵਾਸਤੇ, ਜੇ ਆਪਾਂ ਮੰਤਰੀ ਨੂੰ ਮਿਲੀਏ, ਮੰਤਰੀ ਰਲ ਕੇ ਬੈਠਾ ਹੋਵੇ ਤੇ ਫਿਰ ਸਾਰੇ ਹੀ ਉੱਥੇ ਬੈਠੇ ਹੁੰਦੇ ਆ, ਸੰਤਰੀ ਸੁੰਤਰੀ ਵੀ ਉੱਥੇ ਹੁੰਦੇ ਆ, SHO ਵੀ ਉੱਥੇ ਹੁੰਦਾ, ਤਹਿਸੀਲਦਾਰ ਵੀ ਉੱਥੇ ਹੁੰਦਾ, SDM ਵੀ ਉੱਥੇ ਹੁੰਦਾ, ਫਿਰ ਉਹ ਸਾਰੇ ਹੀ ਉੱਥੇ ਮਿਲ ਜਾਂਦੇ ਆ। ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਦੀਵਾਨ ਨਾਲ ਮਿਲ ਗਿਆ, ਉਹਦੇ ਦੀਵਾਨ ਵਿੱਚ ਚਲ ਗਿਆ, ਉਹਦੇ ਹਾਜ਼ਰ ਹੋ ਗਿਆ, ਉਹ ਸਾਰੇ ਹੀ ਉਹਨੂੰ ਮਿਲ ਪੈਂਦੇ ਹਨ। ਪਤਾ ਲੱਗ ਜਾਂਦਾ ਕਿ ਇਹਨਾਂ ਦੀ ਸਿੱਧੀ ਗੱਲ ਹੈ ਪ੍ਰਮਾਤਮਾ ਨਾਲ, ਇਸ ਕਰਕੇ ਉਹ ਰਸਤਾ ਛੱਡ ਕੇ ਪਾਸੇ ਹੋ ਜਾਂਦੇ ਹਨ। ਜਿੱਥੇ ਉਹ ਜਾਏ ਤਿੱਥੇ ਉਹ ਸੁਰਖਰੂ, ਉਸ ਕੈ ਮੋਹ ਡਿਠੈ ਸਭ ਪਾਪੀ ਤਰਿਆ। ਫਿਰ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਦੀ ਪ੍ਰਮਾਤਮਾ ਨਾਲ ਸਿੱਧੀ ਗੱਲ ਹੋ ਜਾਂਦੀ ਅਕਾਲ ਪੁਰਖ ਵਾਹਿਗੁਰੂ ਦੀ, ਉਹ ਬੜੇ ਸੁਰਖ ਰੂਹ ਹੁੰਦੇ ਆ। ਸੁਰਖ ਲਾਲ ਹੁੰਦਾ ਤੇ ਰੂਹ ਉਹਨਾਂ ਦੀ ਆਤਮਾ ਜਿਹੜੀ ਉਹ ਰੱਤੀ ਹੋਈ ਆਤਮਾ ਹੁੰਦੀ ਹੈ, ਰੰਗੀ ਹੋਈ ਆਤਮਾ ਹੁੰਦੀ ਨਾਮ ਦੇ ਵਿੱਚ। ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ, ਉਹ ਸੱਚ ਦੇ ਵਿੱਚ ਰੱਤੇ ਹੋਏ ਗੁਰਮੁਖ ਪਿਆਰੇ ਹੁੰਦੇ ਹਨ। ਉਸ ਕੇ ਮੋਹ ਡਿਠੇ, ਉਹਨਾਂ ਦਾ ਦਰਸ਼ਨ ਕਰਨ ਦੇ ਨਾਲ ਹੀ ਪਾਪੀ ਤਰ ਜਾਂਦੇ, ਪਾਪੀਆਂ ਦਾ ਉਧਾਰ ਹੋ ਜਾਂਦਾ ਹੈ। ਉਸ ਅੰਤਰ ਨਾਮ ਨਿਧਾਨ ਹੈ, ਨਾਮੋ ਪਰਵਰਿਆ। ਐਸੇ ਗੁਰਮੁਖਾਂ ਦੇ ਅੰਦਰ ਜਿਹੜੇ ਨਾਮ ਦੇ ਖਜ਼ਾਨੇ ਭਰ ਜਾਂਦੇ ਹਨ, ਨਾਮ ਦੇ ਖਜ਼ਾਨੇ ਭਰ ਜਾਂਦੇ ਤੇ ਨਾਮ ਜਿਹੜਾ ਉਹ ਨਾਮ ਹੀ ਉਹਨਾਂ ਦੇ ਹਰ ਜਗ੍ਹਾ ਤੇ ਵਰਤਦਾ, ਹਰ ਜਗ੍ਹਾ ਪਾਰਾਵਾਰ ਨਾਮ ਦਾ ਹੋ ਜਾਂਦਾ ਹੈ। ਨਾਉ ਪੂਜੀਐ ਨਾਉ ਮੰਨੀਐ, ਨਾਏ ਕਿਲ ਵਿਖ ਸਭ ਹਿਰਿਆ।
ਫਿਰ ਨਾਮ ਦੀ ਉਹ ਪੂਜਾ ਕਰਦੇ ਤੇ ਨਾਮ ਨੂੰ ਹੀ ਮੰਨਦੇ ਹਨ। ਤੇ ਨਾਮ ਦੇ ਨਾਲ ਕਿਲਵਿਖ, ਡੂੰਘੇ ਦੁੱਖ ਆ ਜਿਹੜੇ, ਬੜੇ ਤਕੜੇ ਦੁੱਖ ਆ, ਸਭ ਹਿਰਿਆ, ਸਾਰੇ ਖਤਮ ਹੋ ਜਾਂਦੇ ਹਨ। ਜਿਨੀ ਨਾਮ ਧਿਆਇਆ ਇੱਕ ਮਨ ਇੱਕ ਚਿਤ, ਸੇ ਅਸਥਿਰ ਜਗ ਰਹਿਆ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਇੱਕ ਮਨ ਕਰਕੇ, ਇੱਕ ਚਿੱਤ ਕਰਕੇ ਪਰਮਾਤਮਾ ਦਾ ਨਾਮ ਧਿਆਇਆ, ਨਾਮ ਜਪਿਆ ਨਾ, ਉਹ ਜੱਗ ਦੇ ਵਿੱਚ ਅਸਥਿਰ ਹੋ ਗਏ। ਸਾਰੇ ਦੁਨੀਆ ਉਹਨਾਂ ਨੂੰ ਨਮਸਕਾਰਾਂ ਕਰਦੀ ਹੈ, ਪ੍ਰਾਰਥਨਾ ਕਰਦੀ ਹੈ, ਉਹਨਾਂ ਨੂੰ ਯਾਦ ਕਰਦੀ ਹੈ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ, ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ, ਮਾਫ ਕਰਨਾ ਜੀ। ਨਾਉ ਪੂਜੀਐ, ਨਾਉ ਮੰਨੀਐ, ਨਾਇ ਕਿਲਵਿਖ ਸਭ ਹਿਰਿਆ। ਜਿਨੀ ਨਾਮ ਧਿਆਇਆ ਇੱਕ ਮਨ ਇੱਕ ਚਿੱਤ, ਸੇ ਅਸਥਿਰ ਜਗ ਰਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।